ਸਾਡੇ ਸਾਥੀ ਸੁਰਿੰਦਰਪਾਲ, ਜਿਹੜੇ ਪੈਨਸ਼ਨਰ ਐਸੋਸੀਏਸ਼ਨ ਸੂਬੇ ਦੇ ਵੀ ਆਗੂ ਰਹੇ ਤੇ ਆਪਣੇ ਮੁਲਾਜ਼ਮ ਤੇ ਪੈਨਸ਼ਨਰ ਜਥੇਬੰਦੀ ਦੇ ਵੀ ਆਗੂ ਸੀ, ਉਹਨਾਂ ਦੇ ਪਿਛਲੇ ਇਕੱਤੀ ਅਕਤੂਬਰ ਨੂੰ ਉਹਨਾਂ ਦੇ ਪਿੰਡ ਦੇ ਕੁਝ ਦਸ ਪੰਦਰਾਂ ਕਿਲੋਮੀਟਰ ਦੂਰੋਂ ਕੁਝ ਵਿਅਕਤੀਆਂ ਨੇ ਆਣ ਕੇ ਉਹਨਾਂ ਦੇ ਬੱਚਿਆਂ ਤੇ ਹਮਲਾ ਕੀਤਾ ਸਾਥੀ ਦੇ, ਤੇ ਇੱਥੋਂ ਤੱਕ ਹਮਲਾ ਕੀਤਾ ਕਿ ਉਹ ਮਾਰੂ ਹਥਿਆਰ ਲੈ ਕੇ ਆਏ। ਉਹ ਬੱਚੇ ਉਹਨਾਂ ਦੇ ਹਥਿਆਰ ਖੋਹਲੇ ਤੇ ਮੁੜ ਕੇ ਉਹਨਾਂ ਨੇ ਮਾਫੀ ਮੰਗ ਕੇ ਹਥਿਆਰ ਵਾਪਸ ਲੈ ਲਿਆ। ਤੇ ਵਾਪਸ ਲੈਣ ਦੇ ਬਾਵਜੂਦ ਫਿਰ ਉਹਨਾਂ ਨੇ ਆਪਣੇ ਪਿੰਡ ਤੋਂ ਤੇ ਪੰਧੇਰਾਂ ਤੇ ਭਾਲੋਵਾਲੀ ਦੇ ਵਿਚਕਾਰ ਇੱਕ ਰਾਏ ਮੀਟ ਫੈਕਟਰੀ ਆ, ਉੱਥੇ ਬਹੁਤ ਸਾਰੇ ਮਜ਼ਦੂਰ ਕੰਮ ਕਰਦੇ ਆ। ਸਾਥੀਆਂ ਨੇ ਟਰੇਸ ਆਊਟ ਕੀਤਾ ਤੇ ਉੱਥੋਂ ਦੀਆਂ ਗੱਡੀਆਂ ਤੇ ਮੁਲਾਜ਼ਮ ਸਾਡੇ ਬੱਚਿਆਂ ਨਾਲ ਲੜਨ ਲਈ ਆਏ ਆ, ਗੋਲੀਆਂ ਚਲਾ ਗਏ, ਲਲਕਾਰੇ ਮਾਰ ਗਏ, ਧਮਕੀਆਂ ਦੇ ਗਏ ਕਿ ਤੁਹਾਡੇ ਜਿਮ ਨੂੰ ਅੱਗ ਲਾ ਦੇਣੀ ਆ, ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ, ਤੁਹਾਡੇ ਬੱਚੇ ਘਰ ਦੇ ਜੀਅ ਮਾਰ ਦੇਣੇ ਆ। ਤੇ ਉਹ ਸਾਥੀਓ ਜਦੋਂ ਗੋਲੀਆਂ ਚਲਾਈਆਂ ਤੇ ਉਹ ਸਾਡੇ ਬੱਚੇ ਦੇ ਪੱਟ 'ਚ ਲੱਗੀ ਆ ਗੋਲੀ। ਉਧਰੋਂ ਜਦੋਂ ਫਿਰ ਆਪਣੀ ਰਾਖੀ ਲਈ ਜਦੋਂ ਅਗਲੇ
ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੈਸੇ ਸਾਥੀ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਜਿਹੜੇ ਸੀਨੀਅਰ ਸਾਥੀ ਪੰਜਾਬ ਦੇ ਆਗੂ ਵੀ ਰਹੇ ਨੇ।
ਮੰਗ ਪੱਤਰ ਦਊ। ਸਿਰਫ ਇੱਕ ਇਹੀ ਜਥੇਬੰਦੀ ਇਹਦੇ ਮੰਗ ਪੱਤਰ ਦਊਗੀ ਤਾਂ ਕਿ ਕਾਰਵਾਈ ਨੂੰ ਅੱਗੇ ਤੋਰਿਆ ਜਾਵੇ। ਜਿਹੜੀ ਮੀਟ ਫੈਕਟਰੀ।
ਅਸੀਂ ਕਰ ਲਿਆ ਸੀ ਕਿ ਕਿਸਾਨ ਜਥੇਬੰਦੀ ਨੂੰ ਪੂਰਨ ਰੂਪ 'ਚ ਨਹੀਂ ਸੱਦਾਂਗੇ ਪਹਿਲੀ ਸਟੇਜ ਤੇ, ਤੇ ਕੋਸ਼ਿਸ਼ ਕਰਾਂਗੇ ਕਿ ਪੈਨਸ਼ਨ ਐਸੋਸੀਏਸ਼ਨ ਵੱਲੋਂ ਹੀ ਲੜਾਈ ਲੜੀ ਜਾਵੇ। ਧੰਨਵਾਦ ਆ। ਫਿਰ ਵੀ ਸਾਥੀ, ਚਾਰ ਪੰਜ ਸਾਥੀ ਆਏ ਨੇ, ਉਹਨਾਂ ਦੇ ਕੋਈ ਕਿਸਾਨ ਜਥੇਬੰਦੀ ਦੇ ਕਿਸੇ ਬੰਦੇ ਸਾਥੀ ਦੇ ਬੱਚੇ ਦਾ ਠੇਕੇਦਾਰ ਰਾਹੀਂ ਐਕਸੀਡੈਂਟ ਹੋਇਆ, ਉਹ ਬੰਦਾ ਮੰਜੀ ਤੇ ਪਿਆ, ਉਹਦੇ ਬਾਰੇ ਚਰਚਾ ਕਰਨ ਵਾਸਤੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉੱਥੇ ਲਾਇਓ, ਉੱਥੇ ਕਰ ਕਰ ਲਿਓ।
ਨਹੀਂ।
ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਐਕਟ ਦੋ ਹਜ਼ਾਰ ਪੰਜੀ ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਫੇਰ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਜਾ, ਆ ਜਾ ਕੋਈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਜਿਹੜੀ ਇੱਕ ਗੱਲ ਕਰਨੀ ਉਹ ਉਹ ਅਖਬਾਰ ਨੂੰ ਭੇਜਣੀ ਆ। ਉਹ ਲੈ ਗਿਆ ਬਾਈ ਹੱਥ ਤੇ ਬਾਈ ਨੂੰ।
ਹਾਂਜੀ ਸਰ, ਦੱਸਿਓ।
ਮੈਂ ਸੁਰਿੰਦਰਪਾਲ ਸਿੰਘ ਮੁੱਲਵਾਲੀ, ਚੀਫ ਆਰਗੇਨਾਈਜ਼ਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਅਸੀਂ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਅਠਾਰਾਂ ਤੇ ਉੱਨੀ ਤਰੀਕ ਨੂੰ ਧਰਨੇ ਰੱਖੇ ਆ ਡੀਸੀ ਪੱਧਰ ਤੇ, ਆਪਾਂ ਨੇ ਮਜੀਠੇ ਇਕੱਠੇ ਹੋ ਕੇ ਐਸ ਡੀ ਐਮ ਨੂੰ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਹਾਂ ਤੇ ਇਹ ਘੋਲ ਦੀ ਅਸੀਂ ਪੂਰਨ ਰੂਪ 'ਚ ਪੰਜਾਬ ਦੀ ਹਮਾਇਤ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਹੈ ਇਸ ਘੋਲ ਤੋਂ ਸਬਕ ਲੈਂਦੀ ਹੋਈ ਪੰਜਾਬ ਦੀ ਲੀਡਰਸ਼ਿਪ ਨਾਲ ਬੈਠ ਕੇ ਗੱਲਬਾਤ ਕਰਕੇ ਜਿਹੜੀਆਂ ਕੁੱਲ ਮੰਗਾਂ ਉਹਨਾਂ ਦੀਆਂ, ਚਾਹੇ ਉਹ ਬਿਜਲੀ ਐਕਟ ਵਾਲੀ ਵੀਹ ਸੌ ਪੱਚੀ ਵਾਲੀ ਆ, ਚਾਹੇ ਉਹ ਮਤਲਬ ਕਿ ਸਮਾਨ ਹੈ ਚੋਰੀ ਵਾਲਾ ਜਿਹੜਾ ਜਿਹੜਾ ਸ਼ੰਭੂ ਤੇ ਖਨੌਰੀ ਚੋਰੀ ਕੀਤਾ ਗਿਆ ਉਹ ਮਤਲਬ ਦੇਣ ਵਾਲਾ, ਚਾਹੇ ਹੋਰ ਮਤਲਬ ਕਿ ਮਸਲੇ ਨੇ, ਉਹਨਾਂ ਨੂੰ ਫੌਰੀ ਤੌਰ 'ਤੇ ਹੱਲ ਕਰੇਗੀ। ਸੋ ਇੰਨਾ ਕੁਝ ਕਹਿੰਦੇ ਹੋਏ ਅਸੀਂ ਜਿੱਥੇ ਕਿਸਾਨਾਂ ਦੇ ਘੋਲ ਦੀ ਪੂਰਨ ਹਮਾਇਤ ਕਰਦੇ ਹੋਏ ਉੱਥੇ ਆਸ ਰੱਖਦੇ ਹਾਂ ਕਿ ਪੰਜਾਬ ਸਰਕਾਰ ਸਾਡੇ ਕਿਸਾਨ ਆਗੂਆਂ ਨਾਲ ਬੈਠ ਕੇ ਗੱਲਬਾਤ ਕਰੂਗੀ ਤੇ ਉਹ ਮਸਲੇ ਨੂੰ ਹੱਲ ਕਰੂਗੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।